ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਤੇ ਪਵਿੱਤਰ ਗੋਦ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਜਥੇਦਾਰ ਹਰੀਨੰਦ ਸਿੰਘ ਜੀ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਨ ਲਈ ਗੁਰੂ ਸਾਹਿਬ ਚਰਨਾਂ ਦੇ ਵਿੱਚ ਜੁੜੀ ਗੁਰੂ ਪਿਆਰੀ ਗੁਰੂ ਸਾਧ ਸੰਗਤ ਜੀ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪ੍ਰਭ ਮਿਲਿਆ ਦੇ ਮਹਾਂਵਾਕ ਅਨੁਸਾਰ ਜਥੇਦਾਰ ਹਰੀਨੰਦ ਸਿੰਘ ਜੀ ਆਪਣੀ ਜੀਵਨ ਦੀ ਯਾਤਰਾ, ਸੰਸਾਰਕ ਯਾਤਰਾ ਪੂਰੀ ਕਰਕੇ ਅਕਾਲ ਪੁਰਖ ਦੇ ਚਰਨਾਂ ਵਿੱਚ ਆ ਬਿਰਾਜੇ। ਤੇ ਜੇ ਆਪਾਂ ਸਾਰੇ ਹੀ ਰਿਸ਼ਤੇਦਾਰ, ਦੋਸਤ, ਮਿੱਤਰ ਆਪਣੇ ਸੰਬੰਧਾਂ ਦਾ ਇਜ਼ਹਾਰ ਕਰਨ ਲਈ ਇੱਥੇ ਇਕੱਠੇ ਹੋਏ ਹਾਂ। ਮੈਥੋਂ ਪਹਿਲਾਂ ਬੁਲਾਰਿਆਂ ਨੇ ਜਥੇਦਾਰ ਜੀ ਦੇ ਜੀਵਨ ਬਾਰੇ, ਉਹਨਾਂ ਦੀ ਸ਼ਖਸੀਅਤ ਬਾਰੇ ਬਹੁਤ ਸ਼ਬਦ ਬੋਲੇ ਨੇ ਤੇ ਮੈਂ ਸਮਝਦਾ ਕਿ ਉਹ ਇੱਕ ਐਸੀ ਸ਼ਖਸੀਅਤ ਸੀ ਜਿਹੋ ਜਿਹਾ ਬਣਨਾ ਬਹੁਤ ਔਖਾ ਹੈ ਅੱਜ ਦੇ ਯੁੱਗ ਦੇ ਵਿੱਚ। ਉਹਨਾਂ ਨੇ ਜਿਹਦੇ ਨਾਲ ਵੀ ਉਹਨਾਂ ਦੀ ਮਿੱਤਰਤਾ ਸੀ, ਅਖੀਰ ਤੱਕ ਉਹ ਨਿਭਾਈ ਅਤੇ ਹਮੇਸ਼ਾ ਆਪਣੇ ਸਾਥੀਆਂ ਦੇ ਨਾਲ ਖੜੇ ਤੇ ਹਮੇਸ਼ਾ ਸੱਚ ਤੇ ਪਹਿਰਾ ਦਿੱਤਾ। ਮੈਨੂੰ ਯਾਦ ਹੈ, ਜਦ ਢੀਂਡਸਾ ਸਾਹਿਬ ਨੇ ਆਪਦੇ ਅਹੁਦੇ ਤੋਂ ਅਸਤੀਫਾ ਦਿੱਤਾ ਸੀ ਪਾਰਟੀ ਦੇ ਅੰਦਰੋਂ, ਤਾਂ ਸਭ ਤੋਂ ਪਹਿਲਾਂ ਉਹਨਾਂ ਦੇ ਨਾਲ, ਉਹਨਾਂ ਦੇ ਹੱਕ ਵਿੱਚ ਜਥੇਦਾਰ ਹਰੀਨੰਦ ਸਿੰਘ ਜੀ ਖੜੇ ਹੋਏ। ਉਹ ਮੈਨੂੰ ਵੀ ਉਹਨਾਂ ਨੇ ਕਿਹਾ, ਕਹਿੰਦੇ, ਹਾਲਾਂਕਿ ਮੈਂ ਦੇਖੋ ਸੱਚੀ ਗੱਲ ਹੈ, ਦੁਬਿਧਾ ਸੀ, ਮੈਂ ਕਿਹਾ ਜੀ ਇਹ ਢੀਂਡਸਾ ਸਾਹਿਬ ਦਾ ਫੈਸਲਾ ਸਹੀ ਗਲਤ? ਜਥੇਦਾਰ ਜੀ ਕਹਿੰਦੇ, ਨਹੀਂ, ਬਹੁਤ ਸਹੀ ਫੈਸਲਾ ਕੀਤਾ ਉਹਨਾਂ ਨੇ, ਇਹ ਉਹਨਾਂ ਨੂੰ ਕਰਨਾ ਚਾਹੀਦਾ ਸੀ। ਤੇ ਅਖੀਰ ਤੱਕ ਉਸ ਗੱਲ ਤੇ ਕਹਿੰਦੇ ਰਹੇ ਵੀ ਦੇਖੋ, ਢੀਂਡਸਾ ਸਾਹਿਬ ਦਾ ਜਿਹੜਾ ਫੈਸਲਾ ਹੈ ਉਹ ਸਹੀ ਸਾਬਤ ਹੋਊਗਾ, ਲੋਕਾਂ ਨੇ ਉਹਨੂੰ ਪ੍ਰਵਾਨ ਕਰਨਾ ਹੈ। ਤੇ ਉਹੀ ਗੱਲ ਜਿਹੜੀ ਹੈ ਸਹੀ ਸਾਬਤ ਹੋਈ। ਫਿਰ ਕਦੇ ਉਹਨਾਂ ਨੇ ਆਪਦੇ ਵਾਸਤੇ ਨਹੀਂ ਕਦੇ ਕੁਛ ਮੰਗਿਆ। ਆਪਦੇ ਦੋਸਤ, ਮਿੱਤਰ, ਆਪਦੇ ਸਾਥੀ ਬਥੇਰਿਆਂ ਨੂੰ ਅਹੁਦੇ ਦਵਾਏ ਉਹਨਾਂ ਨੇ, ਬਥੇਰੇ ਪ੍ਰਧਾਨ ਬਣਾਏ, ਬਥੇਰੇ ਚੇਅਰਮੈਨ ਬਣਾਏ, ਪਰ ਆਪਦੇ ਵਾਸਤੇ ਕਦੇ ਨਹੀਂ ਮੰਗਿਆ। ਇਹ ਉਹਨਾਂ ਦੀ ਬਹੁਤ ਵੱਡੀ ਖਾਸੀਅਤ ਸੀ। ਜਦ ਵੀ ਆਉਂਦੇ, ਪਾਰਟੀ ਦੀ ਗੱਲ ਅਤੇ ਪੰਥ ਦੀ ਗੱਲ ਉਹਨਾਂ ਦੇ ਹਮੇਸ਼ਾ ਸਭ ਤੋਂ ਅਹਿਮ, ਉਹਨਾਂ ਦੇ ਮਨ ਦੇ ਵਿੱਚ ਇਸ ਗੱਲ ਦਾ ਦਰਦ ਵੀ ਰਹਿੰਦਾ ਸੀ ਤੇ ਉਹ ਪਾਰਟੀ ਦੀ ਚੜ੍ਹਦੀ ਕਲਾ ਵਾਸਤੇ ਵੀ ਚਿੰਤਤ ਹਮੇਸ਼ਾ ਰਹਿੰਦੇ ਸੀ। ਸੋ ਬਹੁਤ ਵਧੀਆ ਜੀਵਨ ਉਹ ਬਤੀਤ ਕਰਕੇ ਗਏ ਨੇ, ਸੱਚਾ ਸੁੱਚਾ ਜੀਵਨ ਬਤੀਤ ਕਰਕੇ ਗਏ ਨੇ। ਤੇ ਇਹੀ ਜਿਹੜੀ ਹੈ ਇਨਸਾਨ ਦੀ ਸਭ ਤੋਂ ਵੱਡੀ ਜ਼ਿੰਦਗੀ ਦੇ ਵਿੱਚ ਪ੍ਰਾਪਤੀ ਹੁੰਦੀ ਹੈ ਕਿ ਆਪਣੀ ਪਿੱਛੇ ਕਿੰਨੀ ਵੱਡੀ ਫੁਲਵਾੜੀ ਜਿਹੜੀਆਂ ਦੋਸਤਾਂ ਮਿੱਤਰਾਂ ਦੀ, ਸਾਥੀਆਂ ਦੀ ਛੱਡ ਕੇ ਜਾਣਾ। ਅੱਜ ਏਡੀ ਵੱਡੀ ਗਿਣਤੀ ਦੇ ਵਿੱਚ ਸੰਗਤ ਇਕੱਠੀ ਹੋਈ ਹੈ। ਬਹੁਤ ਸੰਗਤ ਮੈਂ ਦੇਖ ਰਿਹਾ ਆ ਕੇ ਆਪਣੀ ਹਾਜ਼ਰੀ ਲਗਾ ਕੇ ਸੰਗਤ ਚਲੀ ਗਈ। ਬਹੁਤ ਵੱਡੀ ਗਿਣਤੀ ਵਿੱਚ ਦੂਰੋਂ ਦੂਰੋਂ ਸੰਗਤਾਂ ਜਿਹਨਾਂ ਨੂੰ ਸ਼ਰਧਾ ਸਤਿਕਾਰ ਭੇਟ ਕਰਨ ਆਈਆਂ, ਕਿਉਂਕਿ ਹਰ ਕਿਸੇ ਨੂੰ ਇਹ ਸੀਗਾ ਵੀ ਸਾਡੇ ਬਹੁਤ ਨਜ਼ਦੀਕੀ ਸੀ ਜਥੇਦਾਰ ਹਰੀਨੰਦ ਸਿੰਘ ਜੀ। ਤੇ ਢੀਂਡਸਾ ਸਾਹਿਬ ਦੇ ਨਾਲ ਤਾਂ ਸਾਥੀ ਨੇ ਜੋ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਸਾਹਿਬਾਨ ਬੈਠੇ ਨੇ, ਜੋ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਅਸੀਂ ਚਲਾਈ ਸੀ ਉਹਦੇ ਆਗੂ ਬੈਠੇ ਨੇ, ਹੋਰ ਸਾਰੀਆਂ ਸ਼ਖਸੀਅਤਾਂ ਮੈਂ ਦੇਖ ਰਿਹਾ, ਪਤਵੰਤੇ ਸੱਜਣ ਬਹੁਤ ਵੱਡੀ ਗਿਣਤੀ ਵਿੱਚ ਆਏ ਨੇ। ਮੈਂ ਸਾਰਿਆਂ ਵੱਲੋਂ ਹੀ ਜਿੱਥੇ ਜਥੇਦਾਰ ਜੀ ਨੂੰ ਸ਼ਰਧਾ ਦੇ ਸਤਿਕਾਰ ਭੇਟ ਕਰਦਾ ਆਪਣੇ ਸਮੂਹ ਸਾਥੀਆਂ ਵੱਲੋਂ, ਉੱਥੇ ਗੁਰੂ ਚਰਨਾਂ ਦੇ ਵਿੱਚ ਇਹੀ ਅਰਦਾਸ ਹੈ, ਗੁਰੂ ਮਹਾਰਾਜ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ, ਭਾਣਾ ਮੰਨਣ ਦਾ ਬਲ ਬਖਸ਼ਣ, ਇਸ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਬਖਸ਼ਣ। ਸਾਡੇ ਮੇਰੇ ਵੀਰ ਕੇਸਰ ਸਿੰਘ ਜੀ, ਸਰਦਾਰ ਗੁਰਤੇਜ ਸਿੰਘ ਜੀ ਮੇਰੇ ਵੱਡੇ ਵੀਰ ਨੇ ਅਤੇ ਜਥੇਦਾਰ ਜੀ ਦੇ ਭਰਾ, ਉਹਨਾਂ ਦੇ ਭਤੀਜੇ, ਸਾਰਾ ਪਰਿਵਾਰ, ਮੈਂ ਆਪਦੇ ਵੱਲੋਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਵੀ ਅਸੀਂ ਹਮੇਸ਼ਾ ਤੁਹਾਡੇ ਨਾਲ ਖੜ੍ਹੇ ਹਾਂ ਤੇ ਆਪਦੇ ਵੱਲੋਂ ਯਤਨ ਕਰਾਂਗੇ ਵੀ ਜਥੇਦਾਰ ਜੀ ਦੀ ਕਮੀ ਤੁਹਾਨੂੰ ਕਦੇ ਮਹਿਸੂਸ ਨਾ ਹੋਵੇ। ਹਾਲਾਂਕਿ ਜੋ ਬੰਦੇ ਦਾ ਐਸੀ ਵੱਡੀ ਸ਼ਖਸੀਅਤ ਦੀ ਕਮੀ ਤਾਂ ਕਦੇ ਕੋਈ ਦੂਰ ਨਹੀਂ ਕਰ ਸਕਦਾ, ਕਿਉਂਕਿ ਇੱਕ ਬਹੁਤ ਵੱਡਾ ਇੱਕ ਅਸ਼ੀਰਵਾਦ ਹੁੰਦਾ ਬਜ਼ੁਰਗਾਂ ਦਾ ਪਰਿਵਾਰ ਦੇ ਉੱਤੇ, ਘਰ ਦੇ ਉੱਤੇ। ਉਹ ਕਮੀ ਕਦੇ ਮਹਿਸੂਸ ਨਹੀਂ, ਜਿਹੜੀ ਹੈ ਘੱਟ ਨਹੀਂ ਹੋ ਸਕਦੀ। ਪਰ ਫਿਰ ਵੀ ਅਸੀਂ ਜਿਹੜਾ ਹੈ ਹਰ ਰੂਪ ਦੇ ਵਿੱਚ ਤੁਹਾਡੇ ਨਾਲ ਹਾਂ। ਫਿਰ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਹੱਥ ਜੋੜ ਕੇ, ਸਿਰ ਨਿਵਾ ਕੇ ਇਹੀ ਅਰਦਾਸ ਹੈ, ਗੁਰੂ ਮਹਾਰਾਜ ਜਥੇਦਾਰ ਜੀ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਐਨੀ ਫੇਰ ਆਈ ਸਾਰੀ ਸੰਗਤ ਦਾ ਤਹਿ ਦਿਲੋਂ ਤੁਸੀਂ ਧੰਨਵਾਦ, ਜੋ ਵੀ ਤੁਸੀਂ ਵੀ ਕਦਮ ਚੱਲ ਕੇ ਆਏ ਹੋ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਜ਼ੂਰੀ ਵਿੱਚ ਬਿਰਾਜਮਾਨ ਆਪਣੇ ਸਾਰਿਆਂ ਦੇ ਬਹੁਤ ਹੀ ਅਤਿ ਸਤਿਕਾਰਯੋਗ ਜਥੇਦਾਰ ਹਰੀਨੰਦ ਸਿੰਘ ਜੀ ਛਾਜਲਾ, ਉਹਨਾਂ ਦੀ ਅੰਤਿਮ ਅਰਦਾਸ ਵਿੱਚ ਸ਼ਾਮਲ ਹੋ ਕੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਅਰਪਿਤ ਕਰਨ ਆਈ ਬਹੁਤ ਹੀ ਸਤਿਕਾਰਯੋਗ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਣਾ ਰਾਉ ਨਾ ਤੋੜਹਿ, ਰੰਗ ਨਾ ਤੋੜ ਫਕੀਰ, ਵਾਰੀ ਆਪੋ ਆਪਣੀ।
ਕੋਈ ਨਾ ਮੰਨੈ ਧੀਰ। ਗੁਰਬਾਣੀ ਦੇ ਮਹਾਂਵਾਕਾਂ ਅਨੁਸਾਰ ਜੋ ਇਨਸਾਨ ਇਸ ਸੰਸਾਰ ਤੇ ਆਇਆ, ਆਪਣੀ ਸੰਸਾਰਕ ਯਾਤਰਾ ਪੂਰੀ ਕਰਕੇ ਚਲਾ ਜਾਂਦਾ ਹੈ। ਉਸ ਦੇ ਚਲੇ ਜਾਣ ਤੋਂ ਬਾਅਦ ਇਸ ਤਰ੍ਹਾਂ ਦੇ ਸ਼ਰਧਾਂਜਲੀ ਸਮਾਗਮ ਕਰਕੇ ਆਪਾਂ ਉਸ ਇਨਸਾਨ ਤੇ ਉਸ ਸ਼ਖਸੀਅਤ ਵੱਲੋਂ ਸਮਾਜ ਲਈ, ਇਲਾਕੇ ਲਈ, ਆਪਣੇ ਦੇਸ਼ ਲਈ ਕੀਤੇ ਹੋਏ ਕੰਮਾਂ ਨੂੰ ਯਾਦ ਕਰਦੇ ਹਾਂ। ਜਥੇਦਾਰ ਹਰੀਨੰਦ ਸਿੰਘ ਜੀ ਛਾਜਲਾ ਇੱਕ ਬਹੁਤ ਚੰਗੀ ਸ਼ਖਸੀਅਤ ਦੇ ਮਾਲਕ ਸਨ, ਜਿਨ੍ਹਾਂ ਬਾਰੇ ਮੇਰੇ ਤੋਂ ਵੱਧ ਤੁਸੀਂ ਸਾਰੇ ਹੀ ਜਾਣਦੇ ਹੋ। ਪਿਛਲੇ ਸਮੇਂ ਐਕਸੀਡੈਂਟ ਹੋਣ ਕਾਰਨ ਉਹਨਾਂ ਦੀ ਸਿਹਤ ਠੀਕ ਨਹੀਂ ਚੱਲ ਰਹੀ ਸੀ। ਉਹ ਜਿੱਥੇ ਪਰਿਵਾਰ ਨੂੰ ਸਦੀਵੀ ਵਿਛੋੜਾ ਦੇ ਗਏ, ਉੱਥੇ ਸਾਨੂੰ ਸਾਰਿਆਂ ਨੂੰ ਵਿਛੋੜਾ ਦੇ ਗਏ। ਜਿੱਥੇ ਉਹਨਾਂ ਦੇ ਚਲੇ ਜਾਣ ਨਾਲ ਉਹਨਾਂ ਦੇ ਸਮੁੱਚੇ ਪਰਿਵਾਰ, ਉਹਨਾਂ ਦੇ ਵੱਡੇ ਭਰਾ ਜੋਰਾ ਸਿੰਘ ਜੀ, ਛੋਟੇ ਭਰਾ ਜਰਨੈਲ ਸਿੰਘ ਜੀ, ਦੋਨੇ ਸੁਪੁੱਤਰ।
ਦੇ ਰਹਿਬਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਗੋਦ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਭਰਾ ਸਰਦਾਰ ਹਰੀਨੰਦ ਸਿੰਘ ਜੀ ਛਾਜਲਾ ਜੀ ਦੀ ਅੰਤਿਮ ਅਰਦਾਸ ਸਤਸੰਗ ਦੀ ਫਤਿਹ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਦਾ ਫਰਮਾਨ ਹੈ, ਜਿਹਾ ਜੀ ਲਿਖਿਆ ਤਿਹਾ ਕਮਾਵੇ, ਘੱਲੇ ਆਵੇ ਮਾਨਕਾ ਸੱਦੇ ਉੱਠ ਜਾਏ ਦੇ ਮਹਾਂਵਾਕਾਂ ਅਨੁਸਾਰ ਰਾਣਾ ਰਹੋ ਕੋ ਨ ਰਹੈ ਰਾਂਝ ਨ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਈ ਨਾ ਮੰਜੇ ਧੀਰ ਦੇ ਮਹਾਂਵਾਕਾਂ ਅਨੁਸਾਰ ਮੌਤ ਇੱਕ ਅਟਲ ਸੱਚਾਈ ਹੈ, ਮੌਤ ਹਰੇਕ ਨੂੰ ਆਉਣੀ ਹੈ। ਔਰ ਡਾਕਟਰ ਰੂਪ ਸਿੰਘ ਜੀ ਸ਼ੇਰੋਂ ਨੇ ਸਰਦਾਰ ਹਰੀਨੰਦ ਸਿੰਘ ਜੀ ਛਾਜਲਾ ਬਾਰੇ, ਉਹਨਾਂ ਦੇ ਪਰਿਵਾਰ ਬਾਰੇ, ਉਹਨਾਂ ਦੇ ਪਿਛੋਕੜ ਬਾਰੇ, ਉਹਨਾਂ ਦੇ ਸੱਚ ਬਾਰੇ ਆਪਾਂ ਸਾਰੇ ਭਲੀ ਭਾਂਤ ਜਾਣਦੇ ਹਾਂ। ਮੈਂ ਜ਼ਿਆਦਾ ਸਮਾਂ ਨਹੀਂ ਲੈਣਾ। ਕੋਈ ਲਿਖਾਰੀ ਲਿਖਦਾ ਹੈ, ਦੁਸ਼ਮਣ ਭਾਵੇਂ ਮਿਲ ਜਾਵਣ, ਪਰ ਯਾਰ ਹਜ਼ਾਰ ਨਾ ਹੋਵੇ।
ਸਤਿ ਸ਼੍ਰੀ ਅਕਾਲ ਜੀ। ਜੋ ਕਿ ਭਰਤੀ ਚੱਲ ਰਹੀ ਹੈ ਜੀ ਅਕਾਲੀ ਦਲ ਦੀ, ਉਹਦੇ ਬਾਰੇ ਕੀ ਕਹੋਗੇ ਜੀ? ਕੀ ਕਹਿਣਾ ਤੁਹਾਡਾ?
ਦੇਖੋ, ਜੋ ਕੱਲ ਬਾਦਲ ਦਲ ਵੱਲੋਂ ਭਰਤੀ ਸ਼ੁਰੂ ਕੀਤੀ ਗਈ ਹੈ ਮੈਂਬਰਸ਼ਿਪ ਦੀ, ਉਹ ਸਿੱਧੇ ਤੌਰ ਤੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਹੈ, ਕਿਉਂਕਿ ਅਕਾਲ ਤਖਤ ਸਾਹਿਬ ਦੇ ਹੁਕਮ ਸੀ ਵੀ ਸੱਤ ਮੈਂਬਰੀ ਕਮੇਟੀ ਹੀ ਸਾਰੀ ਭਰਤੀ ਕਰੇਗੀ ਤੇ ਉਹੀ ਅੱਗੇ ਜਿਹੜਾ ਹੈ ਚੋਣ ਤੱਕ ਜਿਹੜਾ ਹੈ ਸਾਰਾ ਕੰਮਕਾਜ ਜਿਹੜਾ ਹੈ ਦੇਖਣਗੇ, ਤੇ ਉਹ ਜਦ ਤੱਕ ਪ੍ਰਧਾਨ ਦੀ ਚੋਣ ਨਹੀਂ ਹੁੰਦੀ, ਉਦੋਂ ਤੱਕ ਸਾਰੀ ਭਰਤੀ ਦੀ ਪ੍ਰਕਿਰਿਆ ਤੇ ਚੋਣ ਦੀ ਪ੍ਰਕਿਰਿਆ ਸੱਤ ਮੈਂਬਰੀ ਕਮੇਟੀ ਦੀ ਦੇਖ ਰੇਖ ਥੱਲੇ ਹੋਣੀ ਸੀ। ਪਰ ਉਹਨਾਂ ਨੇ ਇਸ ਕਮੇਟੀ ਨੂੰ ਦਰਕਨਾਰ ਕਰਕੇ, ਨਾ ਮੰਨ ਕੇ ਸਿੱਧੇ ਰੂਪ 'ਚ ਅਕਾਲ ਤਖਤ ਸਾਹਿਬ ਨਾਲ ਟੱਕਰ ਲਈ ਹੈ ਤੇ ਸਿੱਖ ਸੰਗਤ ਕਦੇ ਵੀ ਇਹ ਚੀਜ਼ ਨੂੰ ਜਿਹੜੀ ਪ੍ਰਵਾਨ ਨਹੀਂ ਕਰੂਗੀ।
ਠੀਕ ਹੈ ਜੀ, ਧੰਨਵਾਦ।
ਕੀ ਹਾਲ ਚਾਲ ਹੈ ਜੀ?